ਤੁਸੀਂ ਦੇਖੋ ਸ਼ਾਇਦ ਤੁਹਾਨੂੰ ਲੱਗਦਾ ਹੋਊਗਾ ਕਿ ਉਹਨਾਂ ਨੂੰ ਇਸ ਗੱਲ ਦਾ ਭਲੇਖਾ ਰਹਿ ਗਿਆ ਹੋਣਾ ਕਿ ਵਰਦੀਆਂ ਬੱਚਿਆਂ ਦੀਆਂ ਸੇਮ ਰਹਿਣਗੀਆਂ ਬਾਅਦ 'ਚ ਆਏ ਹੋਊਗਾ ਲੋਕ ਰੌਲਾ ਪਾਉਣਗੇ ਫੋਟੋਆਂ ਜਿਹੜੀਆਂ ਉਹ ਦਿਸਣਗੀਆਂ ਕੀ ਫੋਟੋਆਂ ਦੇ ਵਿੱਚ ਪਤਾ ਨਾ ਲੱਗੂਗਾ ਉਹਨਾਂ ਨੂੰ ਸਾਰਾ ਕੁਝ ਪਤਾ ਸੀ ਉਹ ਐਡੇ ਭੋਲੇ ਨਹੀਂ ਜਿਹੜੇ ਇੰਨੇ ਸਾਲਾਂ ਤੋਂ ਇੰਨਾ ਕੁਝ ਕਰਦੇ ਆ ਰਹੇ ਆ ਏਡੇ ਭੋਲੇ ਨਾ ਸਮਝੋ ਉਹਨਾਂ ਨੂੰ ਕਿਉਂ ਇਹ ਭੁੱਲ ਗਏ ਹੋਣਗੇ ਕਿ ਜਿਹੜੀਆਂ ਚੀਜ਼ਾਂ ਆਪਨ ਅੱਜ ਉਹਨਾਂ ਨੂੰ ਦੱਸ ਰਹੇ ਆ ਕਿ ਫੋਟੋਆਂ ਦੇ ਵਿੱਚ ਵਰਦੀ ਵੀ ਉਹੀ ਸੀ ਕੱਪੜੇ ਤੇ ਡੈੱਡ ਬੋਡੀ ਤੇ ਵੀ ਉਹੀ ਸੀ ਉਹ ਵੰਗਾਰ ਦੇ ਆ ਵਾਰ-ਵਾਰ ਕਿ ਅਸੀਂ ਤਾਂ ਐਂ ਕਰਾਂਗੇ ਜੋ ਪੰਜਾਬੀ ਬੋਲੂਗਾ ਰਾਜ ਦੀ ਗੱਲ ਕਰੂਗਾ ਇਹ ਉਹਨਾਂ ਨੂੰ ਵਾਰਨਿੰਗ ਦਿੱਤੀ ਆ ਉਹਨਾਂ ਨੇ ਜਦੋਂ ਸਾਡੇ ਕੁਝ ਆਗੂ ਇਹਨਾਂ ਦੇ ਹੋਣ ਸਰਕਾਰ ਇਹਨਾਂ ਦੀ ਹੋਵੇ ਸਾਰੇ ਲੀਡਰ ਇਹਨਾਂ ਦੇ ਅੰਡਰ ਹੋਣ ਰਾਜ ਇਹਨਾਂ ਦਾ ਹੋਵੇ ਤਾਂ ਫਿਰ ਫੇਕ ਇਨਕਾਊਂਟਰ ਜਿਹੜੇ ਉਹ ਪਹਿਲਾਂ ਵੀ ਹੁੰਦੇ ਸੀ ਤੇ ਉਹ ਅੱਜ ਵੀ ਹੋ ਰਹੇ ਆ ਚੁਣਿਆ ਜਾਂਦਾ ਗਰੀਬ ਘਰਾਂ ਦੇ ਬੱਚਿਆਂ ਨੂੰ ਮਜ਼ਦੂਰ ਪਰਿਵਾਰ ਦੇ ਬੱਚਿਆਂ ਨੂੰ ਤੇ ਤੁਸ ਤੁਹਾਨੂੰ ਵੀ ਪਤਾ ਕਿ ਇੱਕੋ ਫੋਟੋ ਇੱਕੋ ਕੱਪੜੇ ਤੇ ਕਹਿੰਦੇ ਜੀ ਇਹ ਤਾਂ ਜੀ ਇਨਕਾਊਂਟਰ ਹੋ ਗਿਆ ਯੂਪੀ ਦੇ ਵਿੱਚ ਤੇ ਨੌਜਵਾਨਾਂ ਦੀਆਂ ਫੋਟੋਆਂ ਵੀ ਤੁਸੀਂ ਦੇਖੀਆਂ ਤੇ ਇੱਕ ਦੇ ਪਰਿਵਾਰ ਵਾਲੇ ਕਹਿੰਦੇ ਕਿ ਗੋਲੀਆਂ ਦਾ ਨਿਸ਼ਾਨ ਹੀ ਹੈ ਨਹੀਂ ਤੁਸੀਂ ਦੇਖੋ ਸ਼ਾਇਦ ਤੁਹਾਨੂੰ ਲੱਗਦਾ ਹੋਊਗਾ ਕਿ ਉਹਨਾਂ ਨੂੰ ਇਸ ਗੱਲ ਦਾ ਭੁਲੇਖਾ ਰਹਿ ਗਿਆ ਹੁਣਾਂ ਕਿ ਵਰਦੀਆਂ ਬੱਚਿਆਂ ਦੀਆਂ ਸੇਮ ਰਹਿਣਗੀਆਂ ਬਾਅਦ 'ਚ ਆਏ ਹੋਊਗਾ ਲੋਕ ਰੌਲਾ ਪਾਉਣਗੇ ਫੋਟੋਆਂ ਜਿਹੜੀਆਂ ਉਹ ਦਿਸਣਗੀਆਂ ਕਿ ਫੋਟੋਆਂ ਦੇ ਵਿੱਚ ਪਤਾ ਨਾ ਲੱਗੂਗਾ ਉਹਨਾਂ ਨੂੰ ਸਾਰਾ ਕੁਝ ਪਤਾ ਸੀ ਉਹ ਐਡੇ ਭੋਲੇ ਨਹੀਂ ਜਿਹੜੇ ਇੰਨੇ ਸਾਲਾਂ ਤੋਂ ਇੰਨਾ ਕੁਝ ਕਰਦੇ ਆ ਰਹੇ ਆ ਉਹ ਐਡੇ ਭੋਲੇ ਨਾ ਸਮਝੋ ਉਹਨਾਂ ਨੂੰ ਕਿਉਂ ਇਹ ਭੁੱਲ ਗਏ ਹੋਣਗੇ ਕਿ ਜਿਹੜੀਆਂ ਚੀਜ਼ਾਂ ਆਪਾਂ ਅੱਜ ਉਹਨਾਂ ਨੂੰ ਦੱਸ ਰਹੇ ਆ ਕੇ ਫੋਟੋਆਂ ਦੇ ਵਿੱਚ ਵਰਦੀ ਵੀ ਉਹੀ ਸੀ ਕੱਪੜੇ ਤੇ ਡੈੱਡ ਬੋਡੀ ਤੇ ਵੀ ਉਹੀ ਸੀ ਉਹ ਵੰਗਾਰ ਦੇ ਆ ਵਾਰ-ਵਾਰ ਕਿ ਅਸੀਂ ਤਾਂ ਐਂ ਕਰਾਂਗੇ ਜੋ ਪੰਜਾਬ ਲਈ ਬੋਲੂਗਾ ਰਾਜ ਦੀ ਗੱਲ ਕਰੂਗਾ ਇਹ ਉਹਨਾਂ ਨੂੰ ਵਾਰਨਿੰਗ ਦਿੱਤੀ ਹੈ ਉਹਨਾਂ ਨੇ ਫਿਰ ਦੇਖੋ ਗਰੀਬ ਪਰਿਵਾਰ ਦੇ ਬੱਚੇ ਉੱਤੋਂ ਖਾਲਸਤਾਨੀ ਦੇਖੋ ਕਿੰਡੀ ਵੱਡੀ ਗੱਲ ਹੈ ਸੈਂਟਰ ਦੀਆਂ ਸਰਕਾਰਾਂ ਵੀ ਪੰਜਾਬ ਲਈ ਬੋਲਣ ਵਾਲਿਆਂ ਨੂੰ ਰਾਜ ਲਈ ਬੋਲਣ ਵਾਲਿਆਂ ਨੂੰ ਖਾਲਸਤਾਨੀ ਕਹਿੰਦੀਆਂ ਜਾਂ ਖਾਲਸਤਾਨੀ ਕਹਿ ਕੇ ਬਹੁਤ ਵੱਡੀਆਂ ਗੱਲਾਂ ਕਰ ਦਿੱਤੀਆਂ ਜਾਂਦੀਆਂ ਸਾਨੂੰ ਕੋਈ ਚੱਕਰ ਨਹੀਂ ਮਾਣ ਪਰ ਹੁਣ ਦੇਖੋ ਕਿਸਾਨੀ ਵੀ ਬਚਦੀ ਆ ਪਰ ਉਹ ਕਿਸਾਨ ਆ ਗੂ ਕਿੱਥੇ ਆ ਜਿਹੜਾ ਨੂੰ ਇਹਨਾਂ ਪ੍ਰਵਾਲਾਂ ਦੇ ਨਾਲ ਖੜਨਾ ਚਾਹੀਦਾ ਜਿਹੜੇ ਵੱਡੇ ਲੀਟਰਾਂ ਜਿਹੜੇ ਇਹਨਾਂ ਦੇ ਹੱਕ ਲਈ ਵੀ ਨਹੀਂ ਬੋਲੇ ਇਹ ਮਜ਼ਦੂਰ ਪਰਿਵਾਰਾਂ ਦੇ ਹੱਕ ਲਈ ਵੀ ਨਹੀਂ ਬੋਲੇ ਐਹੋ ਜੇ ਮਜ਼ਦੂਰ ਪਰਿਵਾਰਾਂ ਨੂੰ ਕਿਉਂ ਚੁੜਿਆ ਜਾਂਦਾ ਕਿਉਂਕਿ ਉਹਨਾਂ ਨੂੰ ਇਹ ਹੁੰਦਾ ਵੀ ਇਹਨਾਂ ਦੇ ਮਗਰ ਕੋਈ ਰੌਲਾ ਤਾਂ ਪਾਉਣਾ ਨਹੀਂ ਕਿਸੇ ਨੇ ਜੇ ਰੌਲਾ ਪਾਊਗਾ ਤਾਂ 2-4 ਲੱਖ ਦੇ ਕੇ ਚੁੱਪ ਕਰਾ ਦੇਣਗੇ ਜਾਂ ਧਮਕੀਆਂ ਦੇ ਕੇ ਚੁੱਪ ਕਰਾ ਦੇਣਗੇ ਭਾਈ ਤੁਹਾਡਾ ਬਹੁਤ ਮਾੜਾ ਹੋਊਗਾ ਹਾਸ਼ਰ ਮੁੜ ਕੇ ਧੰਨਵਾਦ ਆ ਬਾਬਾ ਬਖਸ਼ੀਸ਼ ਹੋਣਾ ਦਾ ਸ਼੍ਰੋਮ ਨਹੀਂ ਕਾਲੀ ਦਾ ਲੰਬਰ ਸਰਦਾ ਵਕੀਲ ਦਾ ਜਿਹੜੇ ਉਹਨਾਂ ਪਰਿਵਾਰਾਂ ਦੇ ਨਾਲ ਖੜੇ ਜਾਂ ਉਹਨਾਂ ਪਰਿਵਾਰਾਂ ਦੇ ਜਿਹੜੀ ਅਗਲੀ ਪੈਰਵਾਹੀ ਕਰਨਗੇ ਜਾਂ ਹੋਰ ਜਿੰਨੇ ਵੀ ਸੋਸ਼ਲ ਮੀਡੀਆ ਤੇ ਭਰਾ ਸਾਰੇ ਖੜੇ ਉਹਨਾਂ ਦੇ ਨਾਲ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਆ ਸੱਚ ਕੀ ਆ ਝੂਠ ਕੀ ਆ ਪਤਾ ਸਾਰਿਆਂ ਨੂੰ ਪਰ ਇਹਦਾ ਨਤਾਰਾ ਹੋਣਾ ਜ਼ਰੂਰੀ ਆ ਸੋਇ ਦੀ ਪੈਰਵਾਹੀ ਹੋਣੀ ਜ਼ਰੂਰੀ ਆ ਇੱਕੋ ਦਾਮ ਆਉਂਦਿਆ ਸਾਰ ਨਾਲ ਦੀ ਨਾਲ ਸਸਕਾਰ ਕਰਦਿਆਂ ਨੂੰ ਕਹਿ ਕੇ ਕਿ ਹਾਂ ਭਾਈ ਕਰ ਦਿਓ ਦੇਖੋ ਇੱਕ ਪਾਸੇ ਆਪਾਂ ਕਹਿੰਦੇ ਆ ਕਿ ਆਪਾਂ ਦੂਜੇ ਦੇਸ਼ਾਂ ਦੇ ਫੌਜ ਦੇ ਨਾਲ ਦੁਸ਼ਮਣਾਂ ਦੇ ਨਾਲ ਲੜ ਸਕਦੇ ਐਨੀ ਪਾਵਰ ਆ ਸਾਡੀ ਫੌਜ ਦੇ ਵਿੱਚ ਕਿ ਐਨੀ ਪਾਵਰ ਆ ਸਾਡੀ ਫੌਜ ਦੇ ਵਿੱਚ ਕਿ ਦੂਜੇ ਦੇਸ਼ ਦਾ ਜੇ ਦੁਸ਼ਮਣ ਹੋਵੇ ਉਹ ਉਹਨੂੰ ਅਸੀਂ ਫੜ ਗਏ ਜਾਂ ਫੜ ਲਗੇ ਤੋ ਉਹਨੂੰ ਅਸੀਂ ਕਿੰਨਾ ਕਿੰਨਾ ਚੈਨ ਜਿਹੜਾ ਉਹ ਰੱਖੀ ਰੱਖਦੇ ਆ ਰੋਟੀਆਂ ਖਵਾਈ ਜਾਂਦੇ ਉਹਨਾਂ ਨੂੰ ਤੇ ਜੇ ਆਪ ਦੇ ਪੰਜਾਬ ਦੇ ਪੁੱਤ ਮਾਰਨੇ ਹੁਣ ਇੱਕ ਮਿੰਟ ਚ ਮਾਰ ਦਿੰਦੇ ਆ ਕੀ ਇੰਨੀ ਵੀ ਪਾਵਰ ਹੈ ਨਹੀਂ ਸੀ ਤੁਹਾਡੇ ਕੋਲੇ ਕਿ ਤੁਹਾਡੀ ਫੌਜ ਤੁਹਾਡੇ ਮੁਲਾਜ਼ਮ ਇਹਨਾਂ ਮੂਰੇ ਅੜ ਨਹੀਂ ਸਕਦੇ ਸੀ ਜਾਂ ਇਹਨਾਂ ਨੂੰ ਫੜ ਨਹੀਂ ਸਕਦੇ ਸੀ ਇਹਨਾਂ ਨੂੰ ਫੜ ਕੇ ਇਹਨਾਂ ਦੀ ਇਨਟੈਰੋਗੇਸ਼ਨ ਜਾਂ ਇਨਕੁਆਰੀ ਨਹੀਂ ਕਰ ਸਕਦੇ ਸੀ ਸਾਰਾ ਕੁਝ ਕਰ ਸਕਦੇ ਸੀ ਸਾਰੀਆਂ ਪਾਵਰਾਂ ਇਨਾਂ ਕੋਲੇ ਹੈਗੀਆਂ ਜੇ ਦੂਜੇ ਦੇਸ਼ ਦੀ ਫੌਜ ਦੇ ਨਾਲ ਲੜ ਸਕਦੇ ਆ ਫਿਰ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਫੜ ਕੇ ਜਿਹੜਾ ਉਹ ਇਨਕੁਆਰੀ ਕਿਉਂ ਨਹੀਂ ਚਲਾ ਸਕਦੇ ਪਰ ਮਸਲਾ ਤਾਂ ਇਹ ਹੁੰਦਾ ਕਿ ਗੱਲ ਉਹ ਹੋ ਜਾਂਦੀ ਹੈ ਕਿ ਆਮ ਲੋਕਾਂ ਨੂੰ ਤੰਗ ਕਰਨਾ ਹੈ ਆਮ ਲੋਕਾਂ ਨੂੰ ਤੰਗ ਕਰਨਾ ਆਮ ਲੋਕਾਂ ਨੂੰ ਰੋਕਣਾ ਆਮ ਲੋਕਾਂ ਦੇ ਪਰਚੇ ਪਾਉਣੇ ਆ ਸ਼ਾਇਦ ਜਿਹੜੇ ਅਸਲ ਹੁੰਦੇ ਆ ਜਦੋਂ ਇਹਨਾਂ ਨੂੰ ਪਤਾ ਲੱਗਦਾ ਕਿ ਅਸਲ ਜਾ ਰਹੇ ਆ ਉਹਨਾਂ ਵੱਲੋਂ ਇਹ ਮੂੰਹ ਨਹੀਂ ਕਰਦੇ ਕਹਿੰਦੇ ਜਾਣਦੇ ਜਾਣਦੇ ਮਤਲਬ ਇਹ ਅਸਲੀਅਤ ਆ ਸੂ ਪੰਜਾਬ ਦੇ ਨੌਜਵਾਨਾਂ ਦੇ ਨਾਲ ਖੜਨਾ ਚਾਹੀਦਾ ਹਰ ਕਿਸੇ ਨੂੰ ਖੜਨਾ ਚਾਹੀਦਾ ਇਹਦੀ ਪੂਰੀ ਜਾਂਚ ਪੜਤਾਲ ਹੋਣੀ ਚਾਹੀਦੀ ਆ ਭਾਵੇਂ ਉਹ ਕੋਈ ਵੀ ਨੌਜਵਾਨ ਹੋਵੇ ਜਿਹਦੇ ਤੇ ਖਾਲਿਸਤਾਨ ਦਾ ਜਾ ਜਿਹਦੇ ਤੇ ਸਿੱਖੀ ਦਾ ਪੰਜਾਬ ਦਾ ਪੰਜਾਬ ਰਾਜ ਦਾ ਸਿੱਖ ਰਾਜ ਦਾ ਟੈਗ ਲੱਗ ਜਾਵੇ ਉਹ ਵੀ ਸਰਕਾਰ ਵੱਲੋਂ ਉਹਨਾਂ ਨੂੰ ਸ਼ਹੀਦ ਕਹਿਣਾ ਜਾਂ ਸਿੰਘ ਕਹਿਣਾ ਕੋਈ ਮਾੜੀ ਗੱਲ ਨਹੀਂ ਸੋ ਧੰਨਵਾਦ ਆ ਸਾਰਿਆਂ ਦਾ ਜਿਹੜੇ ਵੀ ਉਹਨਾਂ ਦੀ ਸਪੋਰਟ ਕਰ ਰਹੇ ਆ ਅੱਗੇ ਤੋਂ ਵੀ ਦੀਪ ਸਿੱਧੂ ਇਹ ਹੀ ਗੱਲ ਕਹਿੰਦਾ ਸੀ ਸਾਰੇ ਕਹਿ ਰਹੇ ਆ ਕਿ ਦੀਪ ਸਿੱਧੂ ਵੀ ਇਹ ਗੱਲ ਕਹਿੰਦਾ ਸੀ ਕਿ ਬਯੰਤ ਸਿੰਘ ਦਾ ਨਾਮ ਜਿਹੜਾ ਦਿੱਤਾ ਸੀ ਭਗਵੰਤ ਮਾਨ ਨੂੰ ਬਾਬੇ ਬਖਸ਼ੀਸ਼ ਹੋਰੀ ਕਹਿੰਦੇ ਆ ਕਿ ਭਗਵੰਤ ਮਾਨ ਤੇ ਕਹੇ ਤੋਂ ਬਿਨਾ ਪੱਤਾ ਵੀ ਨਹੀਂ ਹਿਲਦਾ ਪੰਜਾਬ ਦੇ ਵਿੱਚ ਤੇ ਆਪਾਂ ਨੂੰ ਵੀ ਪਤਾ ਸੋ ਜਰੂਰ ਵਾਤੋ ਵਾਤ ਸਪੋਰਟ ਕਰਿਆ ਕਰੋ ਜੇ ਕੋਈ ਵੀ ਪੰਜਾਬ ਦਾ ਕੋਈ ਗਰੀਬ ਪਰਿਵਾਰ ਦਾ ਮਜ਼ਦੂਰ ਪਰਿਵਾਰ ਦਾ ਖਾਸ ਕਰਕੇ ਕਿਸਾਨੀ ਉਹਨਾਂ ਦੇ ਵੱਡੇ ਲੀਡਰਾਂ ਨੂੰ ਮੈਂ ਬੇਨਤੀ ਕਰਦਾ ਜੇ ਆਪਣੇ ਪੁੱਤ ਹੀ ਨਾ ਰਹੇ ਆਪਣੇ ਜਵਾਕ ਹੀ ਨਾ ਰਹੇ ਆਪਣਾ ਫਿਊਚਰ ਹੀ ਨਾ ਰਹਾ ਤੇ ਫਿਰ ਜ਼ਮੀਨਾਂ ਬਚਾ ਕੇ ਆਪਾਂ ਕੀ ਕਰਾਂਗੇ ਪੰਥਕ ਉਮੀਦਵਾਰਾਂ ਨੂੰ ਬੇਨਤੀ ਕਰਦਾ ਪੰਥਕ ਵੱਡੇ ਲੀਡਰਾਂ ਨੂੰ ਬੇਨਤੀ ਕਰਦਾ ਕਿ ਖੜ੍ਹ ਜਾਇਆ ਕਰੋ ਆਕੇ ਇਹ ਇਹੋ ਜੇ ਪਰਿਵਾਰਾਂ ਦੇ ਨਾਲ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ